ਫੇਟਾ ਉਹਦੇ ਉੱਤੇ ਮੈਂ ਪਰਸੋਂ ਦਾ ਹੀ ਸੋਸ਼ਲ ਮੀਡੀਆ ਤੇ ਵੀਡੀਓ ਪ੍ਰਤੀਕਰਿਆ ਦੇ ਰਹੇ ਹਾਂ ਦੇਖੋ ਦੋਸ਼ੀ ਨੇ ਤਾਂ ਆਪਣੇ ਆਪ ਨੂੰ ਸਜ਼ਾ ਤੋਂ ਬਚਣ ਲਈ ਜਿਹੜੀ ਵੀ ਕੋਈ ਉਪਚਾਰਕਤਾ ਹੈਗੀ ਹੈ ਜਿੱਥੇ ਵੀ ਕਿਤੇ ਕਾਨੂੰਨ ਦੀ ਕਮੀ ਪੇਛੀ ਹੈ ਜਿਹੜੀ ਕਮਜ਼ੋਰੀਆਂ ਦਾ ਫਾਇਦਾ ਉਠਾ ਕੇ ਬਚ ਨਿਕਲਣ ਦੀ ਹਰ ਸੰਭਵ ਕੋਸ਼ਿਸ਼ ਕਰਨੀ ਹੈ ਤਾਂ ਆਪਣਾ ਕੰਮ ਹੈਗਾ ਵੀ ਇਹਨੂੰ ਸਜ਼ਾ ਤੱਕ ਲੈ ਕੇ ਜਾਣਾ ਸੋ ਉਹ ਆਪਣੀ ਅਚਾਰਾ ਜੋਈਆਂ ਕਰਨਗੇ ਅਸੀਂ ਆਪਣੇ ਕੋਈ ਜਿਹੜੇ ਪ੍ਰੂਫ ਐਵੀਡੈਂਸ ਹੈ ਉਹ ਤੇ ਲਾਵਾਂਗੇ ਕੋ ਮਾਂ ਜੋ ਹਾਲਤ ਨਹੀਂ ਦੇਖਣਾ ਅੱਗੇ ਇਸ ਤਰ੍ਹਾਂ ਹੀ ਪੰਜਾਬ ਸਰਕਾਰ ਨੇ ਵੀ ਦੱਸ ਦਿੱਤਾ ਵੀ ਜੇਲ੍ਹ ਪੰਜਾਬ ਦੀ ਜੇਲ੍ਹ ਚ ਨਹੀਂ ਹੋਈ ਤੇ Rajasthan ਤੇ ਸਾਰੀ ਗੱਲ ਪਾਦੀ ਕੀ ਕਹਿਣਾ ਚਾਹੋ ਤੇ ਦੇਖੋ ਜੀ ਵਕਤੀ ਤੌਰ ਤੇ ਇੱਕ ਆਪਣਾ ਮਾਸ ਬਚਾਉਣ ਵਾਲੀ ਗੱਲ ਹੈ ਕਿਉਂਕਿ ਚਾਹੇ ਉਹ ਪੰਜਾਬ ਚ ਹੈ ਚਾਹੇ ਉਹ Rajasthan ਦੇ ਵਿੱਚ ਹੈ ਹੈ ਤਾਂ ਕਸਟਡੀ ਦੇ ਵਿੱਚ ਹੈ ਨਾ ਉਹ ਤਾਂ ਦੋਨਾਂ ਗਵਰਨਮੈਂਟ ਨੂੰ ਹੀ ਉਹਦੇ ਤੇ ਜਵਾਬ ਦੇਣਾ ਹੀ ਪੈਣਾ ਠੀਕ ਹੈ ਲੇਟ ਕਰ ਦੇਣਗੇ ਕੁਝ ਹੋਰ ਸਮਾਂ ਲੱਗ ਜੂਗਾ ਜਿੱਥੇ 8 ਮਹੀਨੇ ਲੰਘ ਗਏ ਆ ਹੋ ਸਕਦਾ ਹੋਰ 5-7 ਮਹੀਨੇ ਲਟਕਾਈ ਜਾਣ ਉਹਨੂੰ ਸੱਚ ਤਾਂ ਆਖਰ ਅੱਗੇ ਆ ਹੀ ਜਾਣਾ ਪਟੀਸ਼ਨ 'ਚ ਲਾਰੈਂਸ ਕਹਿੰਦਾ ਵੀ ਮੇਰੀ ਨਾ ਤਾਂ ਕੋਈ ਦੁਸ਼ਮਣੀ ਸੀ ਨਾ ਮੈਂ ਕਦੇ ਆਇਆ ਤੇ ਨਾ ਹੀ ਮੇਰਾ ਕਿਸੇ ਨਾਲ ਸੰਪਰਕ ਸੀਗਾ ਬਿਲਕੁਲ ਜੀ ਤੁਸੀਂ ਦੇਖੋ ਉਹ ਤਾਂ ਇਹ ਗੱਲ ਕਹਿ ਰਹੇ ਨੇ ਪਰੰਤੂ ਤੇ ਤੁਸੀਂ ਸੁਣਿਆ ਹੋਣੀਆਂ ਸੋਸ਼ਲ ਵੀਡੀਓ ਤੇ ਅਜੇਪਾਲ ਵੱਲੋਂ ਇੰਟਰਵਿਊਆਂ ਦਿੱਤੀਆਂ ਗਈਆਂ ਹਨ ਉਹ ਦੇਖ ਸ਼ਰਿਆਵਾਂ ਸਿੱਧੂ ਨੂੰ ਟਾਰਗੇਟ ਕਰਦਾ ਰਿਹਾ ਵੀ ਸਿੱਧੂ ਦਾ ਲੋ ਰੋਲ ਹੈ ਰੋਲ ਹੈ ਹੈਨਾ ਇਸ ਗੱਲ ਦੇ ਵਿੱਚ ਉਦੋਂ ਤੋਂ ਲੈ ਕੇ ਜਿੰਨੇ ਗੈਂਗਸਟਰਾਂ ਨੇ ਅੱਜ ਤੱਕ ਜਿੰਨੇ ਵੀ ਪੱਤਰਕਾਰਾਂ ਨੂੰ ਇੰਟਰਵਿਊਜ਼ ਦਿੱਤੀਆਂ ਨੇ ਉਹਦੇ ਵਿੱਚ ਹਰ ਇੱਕ ਨੇ ਇਸ ਚੀਜ਼ ਨੂੰ ਉਧਾਰ ਬਣਾਇਆ ਸਾਡੇ ਭਰਾ ਨੂੰ ਸਿੱਧੂ ਨੇ ਮਰਵਾਤਾ ਸਾਡੇ ਫਲਾਣੇ ਨੂੰ ਮਰਵਾਤਾ ਜਦ ਕਿ ਅੱਜ ਤੱਕ ਵੀ ਕਿਸੇ ਏਜੰਸੀ ਵੱਲੋਂ ਕਿਸੇ ਪੁਲਿਸ ਵੱਲੋਂ ਸਿੱਧੂ ਨੂੰ ਸਮਨ ਤੱਕ ਨਹੀਂ ਕੀਤਾ ਗਿਆ ਲੇਕਿਨ ਉਹਨਾਂ ਲੋਕਾਂ ਨੇ ਫਿਰ ਵੀ ਇਹ ਜਿਹੜੇ ਸੀ ਇਲਜ਼ਾਮ ਸਿੱਧੂ ਦੇ ਉੱਤੇ ਲਾਏ ਔਰ ਇੱਥੋਂ ਤੱਕ ਵੀ ਉਹਨਾਂ ਨੂੰ ਮੌਤ ਤੱਕ ਵੀ ਪਹੁੰਚ ਗਏ ਉਹ ਕਤਲ ਕਰਨ ਤੱਕ ਤਾਂ ਫਿਰ ਕਿੱਥੇ ਸ਼ੱਕ ਰਹਿ ਜਾਂਦਾ ਇਸ ਗੱਲ ਦਾ ਲੱਗਦਾ ਨਹੀਂ ਵੀ ਡਰ ਸਤਾ ਰਿਹਾ ਹੁਣ ਕਿਤੇ ਨਾ ਕਿਤੇ ਇਹ ਚਾਰਜ ਫਰੇਮ ਹੋਣੇ ਇੰਨਾ ਵੱਡਾ ਕਤਲ ਕੀਤਾ ਸਜ਼ਾ ਤਾਂ ਮਿਲੂਗੀ ਕਿਸੇ ਝੂਠ ਬੋਲ ਕੇ ਕਈ ਵਾਰੀ ਕੋਈ ਦੁਨਿਆਵੀ ਅਦਾਲਤਾਂ ਤੋਂ बच ਜਾਣਗੇ ਤਾਂ ਇੱਕ ਜਿਹੜੀ ਅਕਾਲ ਪੁਰਖ ਦੀ ਅਦਾਲਤ ਆ ਉੱਪਰ ਵਾਲੀ ਉਹਦੇ 'ਚ ਵੀ ਜਾ ਕੇ ਕਦੇ ਨਾ ਕਦੇ ਤਾਂ ਜਸਸ ਮਿਲ ਨਹੀਂ ਹੈ ਜੀ ਤਾਂ ਅਸੀਂ ਆਸ ਬੰਦ ਹੈ ਬਿਲਕੁਲ ਇਹਨਾਂ ਦਾ ਜਿਹੜਾ ਕਾਰ ਹੈ ਇਹ ਕਾਰ ਹੈ ਔਰ ਮੈਨੂੰ ਬੜੇ ਦੁੱਖ ਨਾਲ ਕਹਿਣਾ ਪੈ ਰਿਹਾ ਵੀ ਸਾਡੀਆਂ ਸਰਕਾਰਾਂ ਇਹਨਾਂ ਨੂੰ ਬਚਾਉਣ ਤੇ ਲੱਗੀਆਂ ਹੋਈਆਂ ਨੇ ਤੇ ਨਹੀਂ ਤਾਂ ਕੋਈ ਕਾਰਨ ਨਹੀਂ ਸੀ ਅਪਰਾਧੀਆਂ ਦੇ ਇੰਨੇ ਹੌਸਲੇ ਵੱਧ ਜਾਣ ਤੁਸੀਂ ਦੇਖੋ ਜਿਹੜੀ ਅਗਲੀ ਗੱਲ ਹੈ ਕਿ ਤੁਸੀਂ ਮੈਨੂੰ ਪੁੱਛੀ ਤਾਂ ਨਹੀਂ ਹੈ ਪਰ ਮੈਂ ਕਲੀਅਰ ਕਰਨ ਵਾਸਤੇ ਦੱਸਦਾ ਰਾਜਸਥਾਨ ਦੇ ਵਿੱਚ ਸੁਖਦੇਵ ਗੋਗਾ ਮਾੜੀ ਜੀ ਦਾ ਕਤਲ ਹੁੰਦਾ ਹੈ ਬੜੀ ਬੇਰਹਿਮੀ ਨਾਲ ਕਤਲ ਹੁੰਦਾ ਹੈ ਬਹੁਤ ਬੰਦ ਭਾਗੀ ਕਰ ਪ੍ਰੰਤੂ ਸਾਡੀ ਪੰਜਾਬ ਪੁਲਿਸ ਇਹ ਗੱਲ ਕਹਿ ਰਹੀ ਹੈ ਵੀ ਜਦੋਂ ਗੋਗਾ ਮਾੜੀ ਸਾਹਿਬ ਦਾ ਕਤਲ ਦੀ ਪਲਾਨਿੰਗ ਬਣ ਰਹੀ ਸੀ ਉਹ ਬਠਿੰਡਾ ਜੇਲ੍ਹ ਦੇ ਵਿੱਚ ਇਹਨਾਂ ਨੇ ਪੁਖਤਾ ਰਿਪੋਰਟ ਰਾਜਸਥਾਨ ਪੁਲਿਸ ਨੂੰ ਦਿੱਤੀ ਤਾਂ ਉਸ ਤੋਂ ਕੁਝ ਦਿਨ ਬਾਅਦ ਹੀ ਲਾਰੈਂਸ ਕਿੰਨੀ ਵੱਡੀ ਇੰਟਰਵਿਊਜ਼ ਇਕਰੀ ਦੋ ਕਰ ਜਾਂਦਾ ਗੋਗਾਵਾਲੀ ਸਾਹਿਬ ਦੇ ਕਤਲ ਦਾ ਤਾਂ ਏਜੰਸੀਆਂ ਨੂੰ ਜਾਂ ਪੁਲਿਸ ਨੇ ਸੂਲ ਆ ਲੈਂਦੀਆਂ ਨੇ ਪਰੰਤੂ ਲਾਰੈਂਸ ਵੱਲੋਂ ਬਣਾਈ ਗਈ ਵੀਡੀਓ ਦੀ ਥੂ ਨਹੀਂ ਲੱਗੀ ਵੀ ਕੌਣ ਉਹਨੂੰ ਕੰਡਕਟ ਕਰਨ ਦੀ ਕੋਸ਼ਿਸ਼ ਕਰ ਰਿਹਾ ਕਿਹੜੇ ਕਿਹੜੇ ਅਫਸਰ ਇਨਵੋਲਵ ਨੇ ਕਿੱਥੇ ਇਹ ਬਣਾਈ ਜਾਣੀ ਹੈ ਉਹਦੇ ਬਾਰੇ ਸਰਕਾਰ ਨੂੰ ਕੁਝ ਨਹੀਂ ਪਤਾ ਲੱਗਿਆ ਔਰ ਅੱਜ ਤੱਕ ਸਿੱਟਾ ਬਿਠਾ ਕੇ ਵੀ ਦੋ ਵਾਰ ਮਾਨਯੋਗ ਹਾਈ ਕੋਰਟ ਦੀ ਸੋਮੋਟੋ ਐਕਸ਼ਨ ਦੇ ਦੌਰਾਨ ਵੀ ਨੋਟਸ ਲਾਈਨ ਤੇ ਵੀ ਮਾਨ ਜੋਗ ਜੱਜਾਂ ਵੱਲੋਂ ਫਿਰ ਵੀ ਹਾਲੇ ਤੱਕ ਜਿਹੜੀ ਚਾਰਾ ਜੋਈ ਹੈ ਜਿਹੜੀ ਉਹ ਨਾ ਨੁੱਕਰ ਵਾਲੀ ਤਾਲ ਮਟੋਲ ਵਾਲੀ ਔਰ ਇਸ ਚੀਜ਼ ਨੂੰ ਲੰਬਾ ਲਮਕਾਉਣ ਵਾਲੀ ਇਹ ਜਿਹੜੀ ਗੱਲ ਹੈ ਕੀਤੀ ਜਾ ਰਹੀ ਹੈ ਹਾਲੇ ਤੱਕ ਵੀ